ਕੋਈ ਕਹਿ ਦੂਗਾ ਵੀ ਤੂੰ ਦਲਜੀਤ ਵਰਗਾ ਲੱਗਦਾ, ਵੀ ਤੂੰ ਬਾਬੇ ਵਰਗਾ ਲੱਗਦਾ, ਕੋਈ ਕਹਿ ਦਿੰਦਾ ਤੂੰ ਉਹਨਾਂ ਵਰਗਾ ਲੱਗਦਾ, ਵੀ ਤੈਨੂੰ ਐਂ ਚੱਕ ਦਿਆਂਗੇ, ਉਵੇਂ ਕਰ ਦਿਆਂਗੇ, ਕਿਉਂਕਿ ਉਹਨਾਂ ਨੇ ਬੌਂਡ ਕਰਨਾ ਹੁੰਦਾ।
ਹੂੰ।
ਜਿੰਨੇ ਆਪਾਂ ਕਲਾਕਾਰਾਂ ਨੂੰ ਦੇਖਦੇ ਹਾਂ, ਵੱਡੀਆਂ ਗੱਡੀਆਂ ਜਾਂ ਵੱਡੇ ਫਲੈਟ, ਇਹ ਸਭ ਇਹਨਾਂ ਦੇ ਕਿਸ਼ਤਾਂ ਤੇ ਹੁੰਦੇ ਆ।
ਜੇ ਕਲਾ ਵਾ ਤਾਂ ਤੁਹਾਨੂੰ ਕੀ ਲੱਗਦਾ ਕਿ ਜਦੋਂ ਸ਼ੁਰੂਆਤ ਸਾਡੀ ਇਸ ਇੰਡਸਟਰੀ ਦੇ ਵਿੱਚ ਹੁੰਦੀ ਆ ਤਾਂ ਸਾਨੂੰ ਕਿਸੇ ਦੇ ਨਾਲ ਬੌਂਡ ਹੋਣਾ ਚਾਹੀਦਾ ਜਾਂ ਆਪਣੇ ਪੱਧਰ ਤੇ ਅੱਗੇ ਹੋ ਕੇ ਕੰਮ ਕਰਨਾ ਚਾਹੀਦਾ? ਕਿਹਦੇ ਵਿੱਚ ਜ਼ਿਆਦਾ ਬੈਨੀਫਿਟ ਆ? ਤੁਹਾਨੂੰ ਵੀ ਕਿਸੇ ਨੇ ਬੌਂਡ ਕੀਤਾ ਸੀ ਉਸ ਵੇਲੇ, ਤੁਸੀਂ ਵੀ ਕੋਈ ਐਦਾਂ ਦਾ ਪ੍ਰੈਸ਼ਰ ਜਿਹੜਾ ਵਾ ਫੀਲ ਕਰ ਰਹੇ ਸੀ? ਮੈਨੂੰ ਲੱਗਦਾ ਮਿਊਜ਼ਿਕ ਇੰਡਸਟਰੀ ਦੇ ਵਿੱਚ ਕੁਝ ਅਣਬਣ ਐਦਾਂ ਦੀ ਚੱਲ ਰਹੀ ਹੈ ਕਿ ਮਾਹੌਲ ਥੋੜਾ ਗਰਮ ਹੋਇਆ ਪਿਆ ਵਾ। ਤੁਸੀਂ ਵੀ ਮਿਊਜ਼ਿਕ ਇੰਡਸਟਰੀ ਤੋਂ ਆਏ ਹੋ, ਕੀ ਲੱਗਦਾ ਹੈ ਕਿ ਜਿਹੜੇ ਮੁੱਦੇ ਚੱਲ ਰਹੇ ਆ, ਕੋਈ ਅੰਦਰਲੀਆਂ ਘੋਖਾਂ ਮਿਊਜ਼ਿਕ ਇੰਡਸਟਰੀ ਦੀਆਂ ਬਾਹਰ ਨਿਕਲ ਰਹੀਆਂ ਵਾ?
ਇਹ ਦੇਖੋ ਜੀ, ਮੈਨੂੰ ਵੀ ਇਸ ਲਾਈਨ ਦੇ ਵਿੱਚ ਦਸ ਸਾਲ ਹੋ ਗਏ ਆ।
ਹੂੰ।
ਉਹ ਸਾਡੀ ਇੰਡਸਟਰੀ ਦੇ ਵਿੱਚ ਚੱਕਰ ਇਹ ਹੁੰਦਾ ਵੀ ਜਦੋਂ ਅਸੀਂ ਕਿਸੇ ਪ੍ਰੋਡਿਊਸਰ ਕੋਲ ਜਾਂ ਕਿਸੇ ਜਾਂ ਪ੍ਰੋਡਿਊਸਰ ਨੇ ਸਾਡੇ ਕੋਲ ਆਉਣਾ, ਉਹਨੇ ਸੁਪਨੇ ਵੱਡੇ ਦਿਖਾ ਦੇਣੇ ਆ, ਉਹ ਸਾਰੇ ਦਿਖਾਉਂਦੇ ਆ।
ਹੂੰ। ਹੂੰ।
ਮੰਨ ਲਓ ਕਿ ਕੋਈ ਕਹਿ ਦੂਗਾ ਵੀ ਤੂੰ ਦਲਜੀਤ ਵਰਗਾ ਲੱਗਦਾ, ਵੀ ਤੂੰ ਬਾਬੇ ਵਰਗਾ ਲੱਗਦਾ, ਕੋਈ ਕਹਿ ਦਿੰਦਾ ਤੂੰ ਉਹਨਾਂ ਵਰਗਾ ਲੱਗਦਾ, ਵੀ ਤੈਨੂੰ ਐਂ ਚੱਕ ਦਿਆਂਗੇ, ਉਵੇਂ ਕਰ ਦਿਆਂਗੇ, ਕਿਉਂਕਿ ਉਹਨਾਂ ਨੇ ਬੌਂਡ ਕਰਨਾ ਹੁੰਦਾ ਵੀ ਆਪਣੇ ਫਾਇਦੇ ਵਾਸਤੇ।
ਹੂੰ। ਹੂੰ।
ਹੁਣ ਕਲਾਕਾਰ ਹੈ ਕਿ ਕਲਾਕਾਰ ਬਹੁਤੇ ਇਹੋ ਜਿਹੇ ਹੁੰਦੇ ਮਿਡਲ ਫੈਮਿਲੀ 'ਚ ਆਉਂਦੇ ਆ, ਮਿਡਲ ਕਲਾਸ ਫੈਮਿਲੀ 'ਚ ਹੁੰਦੇ ਆ, ਬਹੁਤੇ ਕੋਈ ਪਿੱਛੋਂ ਲੈਂਡਲੋਰਡ ਨਹੀਂ ਹੁੰਦੇ ਕਲਾਕਾਰ ਜਿੰਨੇ ਵੀ ਹੁੰਦੇ ਆ।
ਹੂੰ। ਹੂੰ।
ਹੁਣ ਉਹਨਾਂ ਨੂੰ ਇੱਕ ਮੌਕਾ ਚਾਹੀਦਾ ਹੁੰਦਾ, ਪਰ ਉਹਨਾਂ ਦੀਆਂ ਗੱਲਾਂ ਵੀ ਉਹਨਾਂ ਦੇ ਮਾਈਂਡ ਦੇ ਵਿੱਚ ਆ ਜਾਂਦੀਆਂ ਵੀ ਸ਼ਾਇਦ ਇਹੀ ਬੰਦਾ ਮੇਰਾ ਕੁਝ ਕਰੂਗਾ।
ਹੂੰ। ਹੂੰ।
ਪਰ ਜਦੋਂ ਬੌਂਡ ਹੋ ਜਾਂਦੇ ਆ, ਜਦੋਂ ਸਾਈਨ ਹੋ ਜਾਂਦੇ, ਉਸ ਤੋਂ ਬਾਅਦ ਗੱਲਾਂ ਕੁਝ ਹੋਰ ਹੋ ਜਾਂਦੀਆਂ ਨੇ।
ਪਰ ਬੌਂਡ ਹੋਣ ਦਾ ਮਤਲਬ ਇਹ ਆ ਕਿ ਬੰਦੇ ਨੇ ਆਪਣੀ ਸਾਰੀ ਆਜ਼ਾਦੀ ਖੋਹ ਲਈ ਆ, ਬੰਦਾ ਹੁਣ ਆਪਣੇ ਦਮ ਤੇ ਕੁਝ ਨਹੀਂ ਕਰ ਸਕਦਾ, ਕੰਪਨੀ ਦੇ ਲਈ, ਪ੍ਰੋਡਿਊਸਰ ਦੇ ਲਈ ਸੋਚਣਾ ਪਏਗਾ।
ਬਿਲਕੁਲ, ਜਦੋਂ ਤੁਸੀਂ ਕਿਸੇ ਕੰਪਨੀ ਨਾਲ ਬੌਂਡ ਹੁੰਦੇ ਆ, ਕਿਸੇ ਪ੍ਰੋਡਿਊਸਰ ਨੇ ਤੁਹਾਨੂੰ ਬੌਂਡ ਕਰ ਲਿਆ, ਉਹਦੇ ਵਿੱਚ ਪੰਜ ਸਾਲ ਦਾ ਲਾਸਟ ਤਾਂ ਪੰਜ ਸਾਲ ਦਾ ਹੁੰਦਾ, ਕਰਨ ਵਾਲੇ ਵੀਹ ਸਾਲ ਦਾ ਵੀ ਕਰੀ ਜਾਂਦੇ ਆ।
ਹੂੰ। ਅੱਛਾ। ਹੂੰ।
ਪ੍ਰੋਡਿਊਸਰ ਨੂੰ ਇਨਕਮ ਜਾਂ ਤਾਂ ਲਾਈਵ ਸ਼ੋਅ ਤੋਂ ਹੋਊਗੀ ਜਾਂ ਤੁਹਾਡੇ ਜਿਹੜੇ YouTube ਦਾ ਇਨਕਮ ਆਊਗਾ, ਰੈਵਨਿਊ ਹੋਊਗਾ, ਉਹ ਆਊਗਾ।
ਹੂੰ। ਹੂੰ।
ਫਿਰ ਉਹਨੇ ਉਹ 'ਚੋਂ ਕਲਾਕਾਰ ਨੂੰ ਵੀ ਦੇਣਾ।
ਹੂੰ।
ਬਹੁਤੇ ਕਲਾਕਾਰ ਨੂੰ ਦਿੰਦੇ ਨਹੀਂ, ਉਹ ਫਿਰ ਇੱਕ ਫਲੈਟ ਲੈ ਕੇ ਦੇ ਦਿੰਦੇ ਉਹਨਾਂ ਨੂੰ ਜਾਂ ਉਹਨਾਂ ਨੂੰ ਇੱਕ ਗੱਡੀ ਲੈ ਕੇ ਦੇ ਦਿੰਦੇ, ਉਹ ਵੀ ਉਹਨਾਂ ਦੀ ਰੈਂਟ 'ਤੇ ਹੁੰਦੀ, ਆਪਣਾ ਕੁਛ ਨਹੀਂ ਹੁੰਦਾ ਉਹਦੇ ਵਿੱਚ, ਉਹਨੇ 'ਚ ਹੀ ਖੁਸ਼ ਹੁੰਦੇ ਆ ਉਹ।
ਹੂੰ। ਹੂੰ। ਤੁਸ ਇੰਡਸਟਰੀ ਦੇ ਵਿੱਚ ਸਭ ਠੀਕ ਠਾਕ ਹੈ? ਕੁਝ ਐਦਾਂ ਦੀਆਂ ਚੀਜ਼ਾਂ ਹੈਗੀਆਂ ਜੋ ਹੱਲੇ ਵੀ ਆਮ ਲੋਕਾਂ ਤੋਂ ਲੁਕੀਆਂ ਹੋਈਆਂ ਕਿਤੇ?
ਮੈਂ ਉਹੀ ਕਹਿਣਾ ਚਾਹੁੰਦਾ ਕਿ ਇਹਦੇ ਵਿੱਚ ਸੁਪਨੇ ਵੱਡੇ ਦਿਖਾਏ ਜਾਂਦੇ, ਇੰਨੇ ਵੱਡੇ ਸੁਪਨੇ ਹੈ ਨਹੀਂ।
ਹੂੰ।
ਜਿੰਨੇ ਆਪਾਂ ਕਲਾਕਾਰਾਂ ਨੂੰ ਦੇਖਦੇ ਹਾਂ, ਵੱਡੀਆਂ ਗੱਡੀਆਂ ਜਾਂ ਵੱਡੇ ਫਲੈਟ, ਇਹ ਸਭ ਇਹਨਾਂ ਦੇ ਕਿਸ਼ਤਾਂ 'ਤੇ ਹੁੰਦੇ ਆ।
ਹੂੰ।
ਬਹੁਤਾ ਕੁਝ ਇਹਦੇ ਵਿੱਚ ਇਹ ਨਹੀਂ ਹੁੰਦਾ ਵੀ ਤੁਸੀਂ ਦੇਖ ਕੇ, ਜਿਵੇਂ ਹੁਣ ਆਪਾਂ ਦੇਖ ਲਈਏ ਵੀ ਕੋਈ ਕੈਨੇਡਾ ਚਲਾ ਗਿਆ, ਉਹਨੇ ਕੋਠੀ ਪਾ ਲਈ ਹੈ ਨਾ, ਫਿਰ ਨਾਲ ਵਾਲਾ ਵੀ ਆਪਣੀ ਵੇਚਦਾ।
ਹੂੰ। ਹੂੰ।
ਇਹ ਦੇਖ ਕੇ ਨਾ ਆਓ ਇਸ ਲਾਈਨ ਦੇ ਵਿੱਚ, ਇਹ ਦੇਖ ਕੇ ਨਾ ਆਓ ਵੀ ਤੁਸੀਂ ਇਹਦੇ ਵਿੱਚ ਸ਼ੋਹਰਤ ਕਮਾਉਣੀ ਆ ਜਾਂ ਗੱਡੀਆਂ ਆ ਜਾਣਗੀਆਂ।
ਹੂੰ। ਹੂੰ।
ਇਹ ਬਹੁਤ ਵੱਡਾ ਇੱਕ ਖੂਹ ਹੈ, ਇਹ ਭਰਨਾ ਨਹੀਂ ਤੁਹਾਡੇ ਤੋਂ, ਜਿੰਨਾ ਇਹ 'ਚ ਪੈਸਾ ਚਾਹੀਦਾ ਤੁਹਾਨੂੰ ਇੱਕ ਐਸਟੈਬਲਿਸ਼ ਕਲਾਕਾਰ ਹੋਣ ਲਈ।
ਹੂੰ। ਹੂੰ।
ਮੇਰਾ ਮੰਨਣਾ ਇਹ ਹੈ ਵੀ ਤੁਸੀਂ ਆਪਣੀ ਕਲਾ ਦੇ ਨਾਲ ਸੋਸ਼ਲ ਮੀਡੀਆ ਦੇ ਥਰੂ ਅੱਜ ਦਾ ਟਾਈਮ ਜਿਵੇਂ ਵੀ ਹੈ, ਉੱਥੋਂ ਤੁਸੀਂ ਸ਼ੁਰੂ ਕਰੋ।
ਹੂੰ।
ਇਹ ਜਿਹੜੇ ਪ੍ਰੋਡਿਊਸਰ ਨੇ, ਤੁਹਾਨੂੰ ਸੁਪਨੇ ਹੀ ਦਿਖਾ ਸਕਦੇ ਨੇ, ਕਿਉਂਕਿ ਇਹਨਾਂ ਨੇ ਆਪਣਾ ਫਾਇਦਾ ਕੱਢਣਾ ਹੁੰਦਾ, ਤੁਹਾਡੇ ਲਾਈਵ ਸ਼ੋਜ਼ ਦੇ ਵਿੱਚੋਂ ਪੈਸਾ
ਹੂੰ।
ਹੂੰ।
ਜਾਂ ਤੁਹਾਡਾ ਪੰਜ ਦਸ ਸਾਲ ਤੁਸੀਂ ਉਹਨਾਂ ਕੋਲ ਬੌਂਡ ਹੋ ਗਏ, ਦਸ ਸਾਲ ਤੁਹਾਡੇ ਕੋਲ ਕੁਛ ਨਹੀਂ ਹੋਣਾ। ਕਲਾਕਾਰ ਦੀ ਏਜ ਵੀ, ਕਲਾਕਾਰ ਜੇ ਕੋਈ ਚੱਲ ਵੀ ਜਾਏ ਤਾਂ ਪੰਜ ਛੇ ਸਾਲ ਹੀ ਹੁੰਦਾ ਉਹਦੇ ਕੋਲ ਵੀ।
ਹੂੰ ਪਰ ਜਦੋਂ ਆਪਾਂ ਕਹਿੰਦੇ ਆ ਕਿ ਬੰਦਾ ਬੱਝ ਗਿਆ ਵਾ ਬੌਂਡ ਦੇ ਵਿੱਚ ਇੱਕ ਤਰੀਕੇ ਦੇ ਨਾਲ, ਹੈ ਨਾ, ਪ੍ਰੋਡਿਊਸਰ ਜਾਂ ਕੰਪਨੀ ਦੀ ਸੁਣਨੀ ਪੈਣੀ ਆ, ਫਿਰ ਲੱਗਦਾ ਕਿ ਉਹਨਾਂ ਨੂੰ ਸਾਈਨ ਹੀ ਇਸ ਕਰਕੇ ਕੀਤਾ ਜਾਂਦਾ ਕਿਉਂਕਿ ਉਹਨਾਂ ਦੇ ਵਿੱਚ ਕੋਈ ਨਾ ਕੋਈ ਹੁਨਰ ਹੁੰਦਾ, ਨਹੀਂ ਤਾਂ ਰਾਹ ਚੱਲਦਿਆਂ ਨੂੰ ਕੋਈ ਪ੍ਰੋਡਿਊਸਰ ਜਾਂ ਕੰਪਨੀ ਸਾਈਨ ਨਹੀਂ ਕਰਦੀ। ਸੋ ਜੇ ਕਲਾ ਵਾ ਤਾਂ ਤੁਹਾਨੂੰ ਕੀ ਲੱਗਦਾ ਕਿ ਜਦੋਂ ਸ਼ੁਰੂਆਤ ਸਾਡੀ ਇਸ ਇੰਡਸਟਰੀ ਦੇ ਵਿੱਚ ਹੁੰਦੀ ਆ ਤਾਂ ਸਾਨੂੰ ਕਿਸੇ ਦੇ ਨਾਲ ਬੌਂਡ ਹੋਣਾ ਚਾਹੀਦਾ ਜਾਂ ਆਪਣੇ ਪੱਧਰ ਤੇ ਅੱਗੇ ਹੋ ਕੇ ਕੰਮ ਕਰਨਾ ਚਾਹੀਦਾ, ਕਿਹਦੇ ਵਿੱਚ ਜ਼ਿਆਦਾ ਬੈਨੀਫਿਟ ਆ?
ਦੇਖੋ, ਪਹਿਲਾਂ ਕੰਪਨੀਆਂ ਦਾ ਰੂਲ ਹੁੰਦਾ ਸੀ ਵੀ ਕਲਾਕਾਰ ਬਣਾਉਣਾ, ਹੁਣ ਕੰਪਨੀਆਂ ਕਹਿੰਦੀਆਂ ਵੀ ਬਣ ਕੇ ਆਓ, ਫਿਰ ਅਸੀਂ ਸਾਡੇ ਕੋਲੋਂ ਪੈਸਾ ਲੈ ਜਾਓ।
ਹੂੰ। ਹੂੰ।
ਪਹਿਲਾਂ ਕਲਾਕਾਰ ਨੂੰ ਕੋਲ ਰੱਖਦੇ ਸੀ, ਫਲੈਟ ਵੀ ਲੈ ਕੇ ਦਿੰਦੇ ਸੀ, ਸਾਰਾ ਉਹਦਾ ਖਰਚਾ ਵੀ ਚੱਕਦੇ ਸੀ।
ਹੂੰ। ਹੂੰ।
ਹੁਣ ਕੰਪਨੀਆਂ ਦਾ ਇਹ ਕੰਮ ਹੈ ਵੀ ਤੁਸੀਂ ਬਣ ਕੇ ਆਓ, ਜਦੋਂ ਤੁਸੀਂ ਬਣ ਹੀ ਗਏ ਫਿਰ ਤੁਸੀਂ ਕੰਪਨੀਆਂ ਕੋਲ ਕਿਉਂ ਜਾਣਾ ਹੈ ਨਾ, ਪ੍ਰੋਡਿਊਸਰ ਦੇ ਕੋਲ ਕਿਉਂ ਜਾਣਾ?
ਹੂੰ। ਬਿਲਕੁਲ। ਹੂੰ।
ਤੁਸੀਂ ਆਪਣਾ ਕਰੋ, ਜਿੰਨਾ ਵੀ ਹੋ ਰਿਹਾ ਹੈ, ਕੁਛ ਵੱਡਾ ਕਰਨਾ ਜਾਂ ਛੋਟਾ ਕਰਨਾ, ਮੇਰਾ ਮੰਨਣਾ ਇਹ ਹੈ ਵੀ ਤੁਸੀਂ ਆਪਣਾ ਇੰਡੀਪੈਂਡੈਂਟ ਹੋ ਕੇ ਕਰੋ।
ਹੂੰ। ਹੂੰ।
ਆਪਣੇ ਜਿੰਨਾ ਥੋੜ੍ਹਾ ਕਰਨਾ ਥੋੜ੍ਹਾ ਕਰ ਲਓ, ਜ਼ਰੂਰੀ ਨਹੀਂ ਵੀ ਤੁਸੀਂ ਉਸ ਲੈਵਲ ਦੀਆਂ ਵੀਡੀਓਜ਼ ਕਰਕੇ ਹੀ ਹਿੱਟ ਹੋਵੋਗੇ।
ਹੂੰ।
ਬਹੁਤੇ ਇਹੋ ਜਿਹੇ ਗਾਣੇ ਆ ਜਿਹੜੇ ਡੰਮੀ 'ਤੇ ਵੀ ਚੱਲੇ ਹੋਏ ਆ, ਉਹਨਾਂ ਨੂੰ ਕੋਈ ਬਹੁਤ ਮਿਊਜ਼ਿਕ ਨਹੀਂ ਮਿਲਿਆ, ਬਹੁਤ ਵੱਡੀਆਂ ਵੀਡੀਓ ਨਹੀਂ ਉਹਨਾਂ ਨੇ ਕੀਤੀਆਂ।
ਹੂੰ। ਹੂੰ।
ਬਹੁਤੇ ਐਸੇ ਕਲਾਕਾਰ ਅੱਜ ਚੱਲੇ ਹੋਏ ਆ ਜਿਹੜੇ ਸਿਰਫ ਸੋਸ਼ਲ ਮੀਡੀਆ ਤੋਂ ਚੱਲੇ ਹੋਏ ਆ, ਸਿਰਫ ਇੱਕ ਉਹਨਾਂ ਦਾ ਗਾਣਾ ਹੀ ਵਾਇਰਲ ਹੋਇਆ ਸੀ।
ਹੂੰ।